ਘਰ ਦੇ ਵਿੱਚ ਹੀ ਆਸ਼ਰਮ ਚਲਾਤਾ ਗੁਰੂ ਮਹਾਰਾਜ, ਧੰਨ ਧੰਨ ਗੁਰੂ ਨਾਨਕ ਦੇਵ, ਧੰਨ ਬਾਬਾ ਸ਼੍ਰੀ ਚੰਦ ਆਸ਼ਰਮ ਦਾ ਨਾਂ ਰੱਖਿਆ ਜੀ। ਉਸ ਤੋਂ ਬਾਅਦ ਸਾਨੂੰ ਮਾਤਾ, ਕੋਈ ਬਜ਼ੁਰਗ, ਬੱਚਾ, ਜਿੱਥੇ ਵੀ ਸਾਨੂੰ ਕੋਈ ਫੋਨ ਕਰਦਾ ਜਾਂ ਅਸੀਂ ਆਪ ਗੱਡੀ ਲੈ ਕੇ ਚੱਲ ਜਾਂਦੇ ਹਾਂ ਕਿਤੇ ਸ਼ਹਿਰ ਦੇ ਵਿੱਚ ਵੀ, ਜਿੱਥੇ ਸਾਨੂੰ ਮਿਲਦਾ ਅਸੀਂ ਪੁੱਛਦੇ ਹਾਂ, ਭਾਈ ਇਹ ਕਿੱਦਾਂ ਵਾ ਬੱਚਾ, ਲਵਾਰਸ ਆ, ਮਾਤਾ ਕਿੱਦਾਂ ਇਹ? ਸਾਨੂੰ ਦੱਸਤਾ ਵੀ ਭਾਈ ਲਵਾਰਸ ਆ, ਅਸੀਂ ਫਿਰ ਉਹਨੂੰ ਲਿਆਉਂਦੇ ਹਾਂ। ਕੁਛ ਬੰਦੇ ਸਾਡੇ ਗੇਟ ਨਹੀਂ ਲੱਗਿਆ ਹਜੇ ਆਪਣੇ, ਕਈ ਬੱਚੇ ਬੰਦੇ ਨੂੰ ਮੰਗਣ ਦੀ ਆਦਤ ਹੁੰਦੀ ਆ, ਮੰਗ ਕੇ ਦਾਰੂ ਪੀਣੀ ਜਾਂ ਨਸ਼ੇ ਕਰਨੇ, ਉਹ ਫਿਰ ਸਾਡੇ ਕੋਲ ਨਹੀਂ ਹੈਗਾ ਨਸ਼ੇ ਵਾਲਾ ਕੰਮ, ਉਹ ਫਿਰ ਚੋਰੀ ਭੱਜ ਵੀ ਜਾਂਦੇ ਨੇ। ਅੱਜ ਨੂੰ ਮੇਰੇ ਕੋਲ 100 ਬੰਦਾ ਹੋਣਾ ਸੀਗਾ ਜਿੰਨੇ ਬੰਦੇ ਮੈਂ ਲੈ ਕੇ ਆਇਆ ਵਾਂ। ਤੇ ਜਾਂ ਕੋਈ ਬੱਚਾ ਬਜ਼ੁਰਗ ਕਿਤੇ ਲਵਾਰਸ ਪਿਆ, ਜਾਂ ਬੱਚਿਆਂ ਨੂੰ ਮਾਂ ਪਿਓ ਜਿਹੜੇ ਨਹੀਂ ਸਾਂਭ ਸਕਦੇ, ਮਾਂ ਪਿਓ ਮਰ ਜਾਂਦੇ ਆ, ਬੱਚੇ ਲਵਾਰਸ ਆ, ਉਹਨਾਂ ਨੂੰ ਵੀ ਸਾਨੂੰ ਕੋਈ ਇਤਲਾਹ ਕਰੇ, ਅਸੀਂ ਲਿਆਵਾਂਗੇ। ਦੋਨੋਂ ਤਿੰਨੋਂ ਟਾਈਮ ਜਿੰਨੇ ਟਾਈਮ ਵੀ ਪ੍ਰਸ਼ਾਦਾ ਤਾਜ਼ਾ ਪੱਕਦਾ ਤਾਜ਼ਾ ਖਿਲਾਉਂਦੇ ਆ ਗੁਰੂ ਮਹਾਰਾਜ ਦੀ ਕਿਰਪਾ ਨਾਲ। ਬਾਕੀ ਭੈਣ ਭਾਈ ਸਹਿਯੋਗ ਦਿੰਦੇ ਆ। ਅਸੀਂ ਫ੍ਰੀ ਦੇ ਵਿੱਚ ਦਵਾਈਆਂ ਜਿੱਦਾਂ ਦੀ ਮਰਜ਼ੀ, ਜਿਹੜੇ ਬੰਦੇ ਕਹਿੰਦੇ ਗੋਡੇ 3 ਲੱਖ ਰੁਪਈਆ ਲੱਗੂ, 4 ਲੱਖ ਲੱਗੂ, ਅਸੀਂ 5-4 ਹਜ਼ਾਰ ਦੀ ਦਵਾਈ ਨਾਲ ਉਹ ਬੰਦੇ ਦੇ ਗੋਡੇ ਸਹੀ ਕਰ ਦਿੰਦੇ ਆ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਹੁਣ ਇਸ ਸਮੇਂ ਦੇ ਵਿੱਚ ਤੁਹਾਡੇ ਕੋਲ ਕਿੰਨੇ ਬੰਦੇ ਨੇ ਇਹ?
ਇਸ ਟਾਈਮ ਜੀ ਮੇਰੇ ਕੋਲ 25 ਕੁ ਬੰਦੇ ਹੈਗੇ ਆ ਜੀ।
ਇਹਨਾਂ ਦੇ ਵਿੱਚੋਂ ਕੌਣ ਕੌਣ ਨੇ ਦਿਮਾਗੀ ਤੌਰ ਤੇ ਪਰੇਸ਼ਾਨ ਨੇ ਜਾਂ ਫਿਰ ਘਰਦਿਆਂ ਨੇ ਕੱਢ ਦਿੱਤਾ ਜਾਂ ਫਿਰ ਅਨਾਥ ਨੇ?
ਇਹ ਦੇਖੋ ਜੀ, ਇੱਕ ਤਾਂ ਪਹਿਲੇ ਨੰਬਰ ਤੇ ਆਹ ਮੁੰਡਾ ਸਾਨੂੰ ਸਮਰਾਲਾ ਚੌਂਕ ਤੋਂ ਮਿਲਿਆ ਸੀ, ਬਹੁਤ ਗੰਦੀ ਹਾਲਤ ਦੇ ਵਿੱਚ ਸੀਗਾ। ਇਹਦੇ ਮਾਂ ਪਿਓ ਗੁਜ਼ਰ ਗਏ, ਚੰਗੇ ਤਕੜੇ ਘਰ ਦਾ ਮੁੰਡਾ ਇਹ। ਇਹਦੇ ਨਾਨਾ ਨਾਨੀ ਨੇ ਇਹਨੂੰ ਸਾਂਭਿਆ ਨੀਗਾ, ਘਰੋਂ ਬਾਹਰ ਕੱਢਤਾ, ਵਿਚਾਰਾ ਸਮਰਾਲਾ ਚੌਂਕ ਦੇ ਵਿੱਚ ਪਿਆ ਸੀ। ਇਹ ਸਾਨੂੰ ਚੰਡੀਗੜ੍ਹ ਰੋਡ ਦੇ ਉੱਤੇ ਬੜੀ ਗੰਦੀ, ਤੁਹਾਨੂੰ ਮੈਂ ਵੀਡੀਓ ਵੀ ਪਾਉਂਗਾ, ਇਹ ਬੜੀ ਗੰਦੀ ਹਾਲਤ ਵਿੱਚ ਦਾਰੂ ਪੀਤੀ ਸੀ, ਬਹੁਤ ਬੁਰੀ ਹਾਲਤ 'ਚ ਪਿਆ ਸੀ। ਚੰਡੀਗੜ੍ਹ ਲਾਈਟਾਂ ਵਾਲਾ ਚੌਂਕ ਆ, ਉੱਥੇ ਇਹ ਮੰਗਦੇ ਆ, ਮੰਗ ਕੇ ਦਾਰੂ ਪੀਂਦੇ ਆ, ਪੀ ਕੇ ਉੱਥੇ ਲੇਟ ਜਾਂਦੇ ਆ। ਇਹਦਾ ਮੁੰਡਾ ਸਰਕਾਰੀ ਵਕੀਲ ਆ, ਇਹਦਾ ਮੁੰਡਾ ਇੱਕ ਸਲੂਨ ਕਰਦਾ ਵਾ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਇਹਦੀ ਘਰ ਵਾਲੀ ਇਹਨੂੰ ਲੈ ਗਈ, ਇਹਦੇ ਕੋਲ ਪਤਾ ਨਹੀਂ 2-4 ਕਨਾਲਾਂ ਜ਼ਮੀਨ ਸੀਗੀ, ਉਹਨਾਂ ਗੂਠਾ ਗਾਠਾ ਲਵਾਇਆ, ਇਹਨੂੰ ਫੇਰ ਘਰੋਂ ਬਾਹਰ ਕੱਢਤਾ। ਆਹ ਮੁੰਡੇ ਨੇ ਕੁੱਟਮਾਰ ਕਰਕੇ ਬਾਹਰ ਕੱਢਤੀ, ਬਹੁਤ ਬੁਰਾ ਹਾਲ ਸੀ, ਬਹੁਤ ਗੰਦੀ ਹਾਲਤ ਸੀ। ਮੁੰਡਿਆਂ ਨੇ ਕੁੱਟਮਾਰ ਕਰਕੇ ਸਿਰ ਪਾੜ ਕੇ ਇਹਨੂੰ ਬਾਹਰ ਕੱਢਤਾ। ਜਿੱਥੇ ਫਿਰ ਦੋਹਤੀ ਦੇ ਘਰ ਗਈ ਰਹਿਣ, ਉਹਨੂੰ ਦੋਹਤੀ ਨੂੰ ਵੀ ਕੁੱਟਿਆ ਜਾ ਕੇ। ਬੱਚੇ ਥੋੜਾ ਵਾ ਉਹ, ਉਹਦਾ ਇੱਕ ਇਹਨੂੰ ਜਿਹੜੇ ਮਾਂ ਪਿਓ ਨੂੰ ਕੁੱਟਮਾਰ ਕਰਕੇ ਕੱਢ ਰਹੇ ਉਹ ਬੰਦੇ ਕਾਹਦੇ? ਉਹਦਾ ਮੈਂ ਤਾਂ ਕਹਿੰਦਾ ਉਹਨੂੰ ਲੱਖ ਲੱਖ ਲਾਹਨਤ ਆ ਇਹੋ ਜਿਹੇ ਬੱਚਿਆਂ ਨੂੰ ਜਿਹੜੇ ਆਪਣੇ ਮਾਂ ਪਿਓ ਨੂੰ ਕੁੱਟਮਾਰ ਕਰਕੇ ਘਰੋਂ ਬਾਹਰ ਕੱਢਦੇ ਆ।
ਇਹਨਾਂ ਦਾ ਰਹਿਣਾ ਸਹਿਣਾ, ਇਹਨਾਂ ਦੇ ਕੱਪੜੇ ਲੀੜੇ, ਇਹਨਾਂ ਦਾ ਖਾਣ ਪੀਣ ਜਾਂ ਫਿਰ ਕੋਈ ਦਵਾਈਆਂ ਵੀ ਦੇਣੀਆਂ, ਖਰਚਾ ਕਿਵੇਂ ਕਰਦੇ ਹੋ?
ਹਾਂਜੀ, ਤੇ ਜਿਵੇਂ ਸਾਡੇ ਕੋਲ ਇਦਾਂ ਦੇ ਭਰਾ ਵੀ ਆਉਂਦੇ ਆ, ਕੋਈ 2000 ਦੇ ਗਿਆ, ਕੋਈ 4000 ਦੇ ਗਿਆ, ਕੋਈ 5 ਦੇ ਗਿਆ, ਕੋਈ 1000 ਦੇ ਗਿਆ, ਕੋਈ 500 ਦੇ ਗਿਆ। ਸਾਡਾ ਉਹਦੇ ਨਾਲ ਅਸੀਂ ਗੇਮ ਘੁਮਾਈ ਜਾਂਦੇ ਹਾਂ, ਪ੍ਰਸ਼ਾਦਾ ਪਾਣੀ, ਦਾਲ ਚੌਲ ਜੋ ਸਾਡੇ ਕੋਲ ਲਿਆਉਣਾ ਹੁੰਦਾ। ਕੁਛ ਮੇਰੇ ਭਰਾ ਦੋ ਚਾਰ ਜ਼ਿਮੀਂਦਾਰ ਆ।
ਜੇ ਕਿਸੇ ਨੇ ਕਿਸੇ ਨੂੰ ਪਤਾ ਲੱਗਦਾ ਤੇ ਤੁਹਾਡੇ ਬਾਰੇ ਇਸ ਵੀਡੀਓ ਨੂੰ ਦੇਖ ਰਹੇ ਨੇ ਤਾਂ ਇੱਥੇ ਛੱਡਣਾ ਹੈ ਤਾਂ ਕਿਵੇਂ ਕੋਈ ਛੱਡ ਸਕਦਾ?
ਸੱਤ ਆ ਜੀ।
ਤੁਸੀਂ ਲੈ ਕੇ ਆਉਂਗੇ, ਤੁਹਾਡੇ ਨਾਲ ਕਿੱਦਾਂ ਸੰਪਰਕ ਕੀਤਾ ਜਾਵੇ?
ਰਾਹੋਂ ਰੋਡ ਲੁਧਿਆਣਾ, ਪਿੰਡ ਢੋਲਣਵਾਲ, ਧੰਨ ਗੁਰੂ ਨਾਨਕ ਦੇਵ ਆਸ਼ਰਮ ਆ ਜੀ। ਜੇ ਤਾਂ ਕੋਈ ਭਰਾ ਇੱਥੇ ਛੱਡ ਜਵੇ ਤਾਂ ਵੀ ਕੋਈ ਗੱਲ ਨਹੀਂ, ਨਹੀਂ ਛੱਡ ਕੇ ਜਾ ਸਕਦਾ, ਸਾਨੂੰ ਸਿਰਫ ਇੱਕ ਵੀਡੀਓ ਪਾ ਕੇ ਬਣਾ ਕੇ ਪਾ ਦੇਵੇ ਵੀ ਆਹ ਬੰਦਾ ਇੱਥੇ ਫਿਰਦਾ ਭਾਈ, ਇੰਨੇ ਟਾਈਮ ਤੋਂ ਰਹਿ ਰਿਹਾ। ਜੇ ਸਾਡੇ ਭੈਣ ਭਾਈ ਜਿਹੜੇ ਸਾਨੂੰ ਇਤਲਾਹ ਕਰਨਗੇ, ਵਾਹਿਗੁਰੂ ਉਹਨਾਂ ਨੂੰ ਇੰਨੀ ਕੁ ਤਰੱਕੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਜਿਹੜਾ ਭਰਾ ਸਾਡੀ ਭੈਣ ਸਾਨੂੰ ਸਾਡੀ ਵੀਡੀਓ ਦੇਖ ਕੇ ਫੋਨ ਕਰਨਗੇ ਵੀ ਭਾਈ ਇੱਥੇ ਵੀਰੇ ਇੱਥੇ ਮਾਤਾ ਪਈ ਆ ਜਾਂ ਬਜ਼ੁਰਗ ਪਿਆ, ਮੈਂ ਕਹਿੰਦਾ ਵਾਹਿਗੁਰੂ ਬਾਬਾ ਨਾਨਕ ਉਹਨੂੰ ਦਿਨ ਦੁੱਗਣੀ ਤਰੱਕੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਹਰ ਮਨ ਫਤਿਹ ਕਰੇ, ਕਿਸੇ ਵੀ ਰੋਗ ਦਾ ਉਹਨੂੰ ਰੋਗ ਨਾ ਹੋਵੇ, ਜਿਹੜੇ ਵੀ ਰੋਗਾਂ ਦੇ ਰੋਗ ਦਾ ਨਾਸ਼ ਕਰੇ ਵਾਹਿਗੁਰੂ।
ਕਹਿੰਦੇ ਨੇ ਜਿਹਦਾ ਕੋਈ ਨਹੀਂ ਹੁੰਦਾ ਉਸਦਾ ਰੱਬ ਹੁੰਦਾ, ਤੇ ਰੱਬ ਆਪ ਤਾਂ ਚੱਲ ਕੇ ਆ ਨਹੀਂ ਸਕਦਾ, ਤਾਂ ਰੱਬ ਆਪਣੇ ਫਰਿਸ਼ਤਿਆਂ ਨੂੰ ਇੱਥੇ ਭੇਜਦਾ ਤਾਂ ਕਿ ਉਹ ਫਰਿਸ਼ਤੇ ਜਿਹੜੇ ਨੇ ਉਹ ਲੋਕਾਂ ਦੀ ਸੇਵਾ ਕਰ ਸਕਣ। ਤੁਹਾਨੂੰ ਇੱਕ ਰੱਬ ਦੇ ਅਜਿਹੇ ਫਰਿਸ਼ਤੇ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਲੋਕਾਂ ਦੀ ਸੇਵਾ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਦੇ ਵਿੱਚ ਆਸ਼ਰਮ ਹੈ, ਜਿੱਥੇ ਇਹ ਅਵਤਾਰ ਸਿੰਘ ਜੀ, ਨਿਹੰਗ ਸਿੰਘ ਜੀ, ਜੋ ਕਿ ਇਹਨਾਂ ਲੋਕਾਂ ਦੀ ਸੇਵਾ ਕਰ ਰਹੇ ਨੇ। ਕੁਝ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਘਰਾਂ ਤੋਂ ਕੱਢ ਦਿੱਤਾ ਜਾਂ ਫਿਰ ਸੜਕਾਂ ਦੇ ਉੱਤੇ ਕੋਈ ਦਿਮਾਗੀ ਤੌਰ ਤੇ ਪਰੇਸ਼ਾਨ ਹਾਲਤ ਦੇ ਵਿੱਚ ਨਜ਼ਰ ਆਉਂਦਾ ਜਾਂ ਫਿਰ ਕਿਸੇ ਨੂੰ ਘਰ ਦੇ ਵਿੱਚੋਂ ਕੱਢ ਦਿੱਤਾ, ਤਾਂ ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਨੇ। ਕਿਸ ਤਰੀਕੇ ਦੇ ਨਾਲ ਕਰਦੇ ਆ ਰਹੇ ਨੇ ਉਹ ਗੱਲਬਾਤ ਕਰਦੇ ਆ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਕਿਵੇਂ ਸੇਵਾ ਕੀਤੀ ਜਾ ਰਹੀ। ਜੇਕਰ ਕਿਸੇ ਦੇ ਘਰ ਦੇ ਲੱਭ ਜਾਂਦੇ ਤਾਂ ਕੀ ਉਹਨਾਂ ਨੂੰ ਵਾਪਸ ਵੀ ਭੇਜਿਆ ਜਾਂਦਾ? ਸਾਰੀ ਗੱਲਬਾਤ ਕਰਦੇ ਆ। ਸਾਡੇ ਨਾਲ ਅਵਤਾਰ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇੱਕ ਚੰਗਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ। ਕਹਿੰਦੇ ਰੱਬ ਆਪ ਤਾਂ ਚੱਲ ਕੇ ਆ ਨਹੀਂ ਸਕਦਾ, ਇਸ ਲਈ ਆਪਣੇ ਫਰਿਸ਼ਤੇ ਭੇਜ ਦਿੰਦਾ। ਸੋ ਕਿਵੇਂ ਤੁਸੀਂ ਇਹ ਸੇਵਾ ਨਿਭਾਣੀ ਸ਼ੁਰੂ ਕੀਤੀ?
ਦੇਖੋ, ਮੇਰੇ ਮਨ 'ਚ ਬਹੁਤ ਟਾਈਮ ਤੋਂ ਰੀਝ ਸੀਗੀ, ਪਰ ਮੇਰੀ ਉਹ ਰੀਝ ਕਾਫੀ ਟਾਈਮ ਤੋਂ ਅਧੂਰੀ ਸੀਗੀ। 2001 ਤੋਂ ਰੀਝ ਸੀਗੀ ਪਰ ਨਹੀਂ ਹੋਈ। ਫਿਰ ਮੁੜ ਕੇ 2011 ਤੋਂ ਅਸੀਂ ਦੀਵਾਨ ਸ਼ੁਰੂ ਕਰਾਏ। ਉਸ ਤੋਂ ਬਾਅਦ ਦੀਵਾਨ ਚੱਲਦੇ ਚੱਲਦੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਫਿਰ ਅਸੀਂ, ਸਾਡਾ ਸੁਪਨਾ ਸੀਗਾ ਵੀ ਆਸ਼ਰਮ ਬਣਾਉਣ ਦਾ, ਪਰ ਨਹੀਂ ਉਪਰਾਲਾ ਬਣਿਆ ਕਿਸੇ ਵੱਖੀ ਵੀ। ਫਿਰ ਕਿਸੇ ਨੇ ਸਾਥ ਨਹੀਂ ਦਿੱਤਾ ਸਾਡਾ ਤੇ ਅਗਲੇ ਮਜ਼ਾਕ 'ਚ ਗੱਲ ਉਡਾ ਦਿੰਦੇ ਸੀਗੇ ਵੀ ਆਪਾਂ ਇਹ ਨਹੀਂ ਕਰਨਾ, ਇੱਦਾਂ ਨਹੀਂ ਇੱਦਾਂ ਕਰਨਾ। ਫਿਰ ਮੈਂ ਮਹਾਰਾਜ ਨੂੰ ਯਾਦ ਕੀਤਾ, ਸਾਡੇ ਮਨ 'ਚ ਆਇਆ ਕਿਉਂ ਨਾ ਵੀ ਆਪਾਂ ਇੱਥੇ ਘਰ ਦੇ ਵਿੱਚ ਹੀ ਖੋਲ੍ਹ ਦਈਏ। ਫਿਰ ਅਸੀਂ ਘਰ ਦੇ ਵਿੱਚ ਹੀ ਆਸ਼ਰਮ ਚਲਾ ਦਿੱਤਾ। ਗੁਰੂ ਮਹਾਰਾਜ ਧੰਨ ਧੰਨ ਗੁਰੂ ਨਾਨਕ ਦੇਵ, ਧੰਨ ਬਾਬਾ ਸ਼੍ਰੀ ਚੰਦ ਆਸ਼ਰਮ ਦਾ ਨਾਂ ਰੱਖਿਆ ਜੀ। ਉਸ ਤੋਂ ਬਾਅਦ ਸਾਨੂੰ ਮਾਤਾ, ਕੋਈ ਬਜ਼ੁਰਗ, ਬੱਚਾ, ਜਿੱਥੇ ਵੀ ਸਾਨੂੰ ਕੋਈ ਫੋਨ ਕਰਦਾ ਜਾਂ ਅਸੀਂ ਆਪ ਗੱਡੀ ਲੈ ਕੇ ਚੱਲ ਜਾਂਦੇ ਹਾਂ ਕਿਤੇ ਸ਼ਹਿਰ ਦੇ ਵਿੱਚ ਵੀ ਜਿੱਥੇ ਸਾਨੂੰ ਮਿਲਦਾ, ਅਸੀਂ ਪੁੱਛਦੇ ਹਾਂ ਭਾਈ ਇਹ ਕਿੱਦਾਂ ਵਾ ਬੱਚਾ, ਲਵਾਰਸ ਆ, ਮਾਤਾ ਕਿੱਦਾਂ ਇਹ, ਸਾਨੂੰ ਦੱਸਤਾ ਵੀ ਭਾਈ ਲਵਾਰਸ ਆ, ਅਸੀਂ ਫਿਰ ਉਹਨੂੰ ਲਿਆਉਂਦੇ ਹਾਂ, ਲਿਆ ਕੇ ਉਹਨਾਂ ਦੇ ਕੱਪੜੇ ਲੀੜੇ ਨਲਾ ਕੇ ਧਲਾ ਕੇ ਕੱਪੜੇ ਲੀੜਾ ਪਾਉਂਦੇ ਹਾਂ, ਰੋਟੀ ਪਾਣੀ ਜਿੰਨਾ ਕੁ ਸਾਡੇ ਕੋਲ ਹੁੰਦਾ ਵਾ ਅਸੀਂ ਉਹਨੂੰ ਛਕਾਉਂਦੇ ਹਾਂ। ਅਤੇ ਕੁਛ ਬੰਦੇ ਸਾਡੇ ਗੇਟ ਨਹੀਂ ਲੱਗਿਆ ਹਜੇ ਆਪਣੇ, ਕਈ ਬੱਚੇ ਬੰਦੇ ਨੂੰ ਮੰਗਣ ਦੀ ਆਦਤ ਹੁੰਦੀ ਆ, ਮੰਗ ਕੇ ਦਾਰੂ ਪੀਣੀ ਜਾਂ ਨਸ਼ੇ ਕਰਨੇ, ਉਹ ਫਿਰ ਸਾਡੇ ਕੋਲ ਨਹੀਂ ਹੈਗਾ ਨਸ਼ੇ ਵਾਲਾ ਕੰਮ, ਉਹ ਫਿਰ ਚੋਰੀ ਭੱਜ ਵੀ ਜਾਂਦੇ ਨੇ। ਅੱਜ ਨੂੰ ਮੇਰੇ ਕੋਲ 100 ਬੰਦਾ ਹੋਣਾ ਸੀਗਾ ਜਿੰਨੇ ਬੰਦੇ ਮੈਂ ਲੈ ਕੇ ਆਇਆ ਵਾਂ। ਕਈ ਰਾਤ ਨੂੰ ਸੁੱਤੇ ਪਏ ਜਿਵੇਂ ਬੰਦੇ ਵੱਧ ਸੀ, ਕੋਠੇ 'ਤੇ ਪਾ ਦੇਣੇ, ਉਹ ਕੋਠੇ ਤੋਂ ਟੱਪ ਜਾਣੇ, ਦੂਜੀ ਸਾਈਡ ਨੂੰ ਲੰਘ ਜਾਣਾ ਉਹਨਾਂ ਰਾਤ ਨੂੰ ਚੋਰੀ। ਫਿਰ ਅਸੀਂ ਲੈ ਕੇ ਵੀ ਆਣੇ, ਕਿਤੇ ਜਿਵੇਂ ਪਿੰਡਾਂ 'ਚ ਭਟਕ ਜਾਣੇ, ਉਹ ਫੇਰ ਲੰਘ ਜਾਣੇ। ਅਤੇ ਇੱਦਾਂ ਕਰਕੇ ਸਾਡੇ ਕੋਲੇ ਬੰਦੇ ਨਿਕਲ ਜਾਂਦੇ ਆ ਕਈ ਵੇਲੇ, ਪਰ ਜਿਹੜੇ ਸਿਆਣੇ ਬੰਦੇ ਆ, ਵਧੀਆ ਵਾ, ਉਹ ਰਹਿ ਰਹੇ ਆ ਆਪਣੇ ਕੋਲ ਗੁਰੂ ਮਹਾਰਾਜ ਦੀ ਕਿਰਪਾ ਨਾਲ। ਅਤੇ ਬਾਕੀ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਫਤਿਹ ਕਰੇ। ਸਾਨੂੰ ਕਿਤੇ ਵੀ ਭੈਣ ਭਰਾ, ਕੋਈ ਬੱਚਾ, ਕੋਈ ਬਜ਼ੁਰਗ, ਸਾਡਾ ਫੋਨ ਨੰਬਰ 99515 51359 ਸਾਡਾ ਫੋਨ ਨੰਬਰ ਆ। ਰਾਹੋਂ ਰੋਡ ਲੁਧਿਆਣਾ, ਪਿੰਡ ਢੋਲਣਵਾਲ, ਧੰਨ ਗੁਰੂ ਨਾਨਕ ਦੇਵ, ਧੰਨ ਬਾਬਾ ਸ਼੍ਰੀ ਚੰਦ ਆਸ਼ਰਮ ਆ ਜੀ। ਅਤੇ ਆਪਾਂ ਦਵਾਈਆਂ ਵੀ ਦਿੰਦੇ ਹਾਂ ਜੀ, ਬਵਾਸੀਰ, ਸ਼ੂਗਰ, ਟਾਈਫਾਇਡ, ਕਿਸੇ ਤਰ੍ਹਾਂ ਦਾ ਕੈਂਸਰ ਤੱਕ, ਜਿਹਨੂੰ ਅੱਜ ਕਰੋਨਾ ਕਹਿੰਦੇ ਆ, ਜਾਂ ਫਲਾਨੀ ਜਿਵੇਂ ਭਗੰਦਰ ਹੋ ਗਿਆ, ਜਾਂ ਕਈਆਂ ਦੀ ਚਮੜੀ ਫਟਦੀ ਆ, ਨਹੀਂ ਆਰਾਮ ਆਉਂਦਾ, ਖਾਜ ਹੁੰਦੀ ਆ, ਸਾਡੇ ਕੋਲ ਆਵੇ, ਦਵਾਈ ਲੈ ਕੇ ਜਾਵੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਕੋਈ ਪੈਸਾ ਹੈਗਾ ਤਾਂ ਵੀ, ਨਹੀਂ ਹੈਗਾ ਤਾਂ ਵੀ, ਪੈਸਾ ਮੈਟਰ ਨਹੀਂ। ਚਿੱਟੇ ਮੋਤੀਏ ਦੀ ਦਵਾਈ ਅਸੀਂ ਬਿਲਕੁਲ ਫ੍ਰੀ ਦਿੰਦੇ ਆ। ਸਾਲ 'ਚ ਦੋ ਵਾਰੀ ਕੈਂਪ ਵੀ ਲਵਾਉਂਦੇ ਆ। ਕਿਸੇ ਵੀ ਭੈਣ ਭਰਾ ਨੂੰ ਦਵਾਈ ਦੀ, ਬੱਚਾ ਨਹੀਂ ਹੁੰਦਾ ਜਾਂ ਨਾ ਮਰਦਾ, ਕੋਈ ਵੀ ਰੋਗ ਆ, ਤੇ ਜਾਂ ਕੋਈ ਬੱਚਾ ਬਜ਼ੁਰਗ ਕਿਤੇ ਲਵਾਰਸ ਪਿਆ, ਜਾਂ ਬੱਚਿਆਂ ਨੂੰ ਮਾਂ ਪਿਓ ਜਿਹੜੇ ਨਹੀਂ ਸਾਂਭ ਸਕਦੇ, ਮਾਂ ਪਿਓ ਮਰ ਜਾਂਦੇ ਆ, ਬੱਚੇ ਲਵਾਰਸ ਆ, ਉਹਨਾਂ ਨੂੰ ਵੀ ਸਾਨੂੰ ਕੋਈ ਇਤਲਾਹ ਕਰੇ, ਅਸੀਂ ਲਿਆਵਾਂਗੇ। ਜਾਂ ਬੱਚੇ ਬਜ਼ੁਰਗਾਂ ਨੂੰ ਕੁੱਟਮਾਰ ਕਰਕੇ ਘਰੋਂ ਬਾਹਰ ਕੱਢ ਦਿੰਦੇ ਆ, ਜਾਂ ਕੋਈ ਨਸ਼ਾ ਕਰਦਾ, ਮਾਂ ਪਿਓ ਨੂੰ ਕੁੱਟਦਾ ਮਾਰਦਾ, ਨਹੀਂ ਸਾਂਭਦਾ, ਅਸੀਂ ਉਹਨਾਂ ਦਾ ਨਸ਼ਾ ਵੀ ਛੁਡਾਉਂਦੇ ਆ। ਤੇ ਜੇ ਕੋਈ ਬਜ਼ੁਰਗ ਜਾਂ ਮਾਤਾ ਕੋਈ ਵੀ ਕਿਤੇ ਲਵਾਰਸ ਆ, ਸਾਨੂੰ ਕੋਈ ਇਤਲਾਹ ਮਿਲੇ, ਅਸੀਂ ਉਹਨੂੰ ਲਿਆ ਕੇ ਆਉਂਦੇ ਆ, ਉਹਨਾਂ ਦੇ ਕੇਅਰ ਕਰਦੇ ਆ ਜਿੰਨੀ ਕੁ ਸਾਡੇ ਕੋਲ ਹੁੰਦੀ ਆ। ਠੀਕ ਨਹੀਂ? ਵਾਹਿਗੁਰੂ, ਮੈਂ ਨਹੀਂ ਕਹਿੰਦਾ ਮੈਂ ਇੱਦਾਂ ਨਹੀਂ ਇੱਦਾਂ, ਪਰ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਦੋਨੋਂ ਤਿੰਨੋਂ ਟਾਈਮ ਜਿੰਨੇ ਟਾਈਮ ਵੀ ਪ੍ਰਸ਼ਾਦਾ ਤਾਜ਼ਾ ਪੱਕਦਾ, ਤਾਜ਼ਾ ਖਿਲਾਉਂਦੇ ਆ ਗੁਰੂ ਮਹਾਰਾਜ ਦੀ ਕਿਰਪਾ ਨਾਲ। ਬਾਕੀ ਭੈਣ ਭਾਈ ਸਹਿਯੋਗ ਦਿੰਦੇ ਆ, ਕਿਰਪਾ ਮਹਾਰਾਜ ਦੀ ਗਾਹਾਂ ਗਾਹਾਂ ਹੋਰ ਵਧਾਊਗਾ। ਸਾਡੀ ਤਮੰਨਾ ਵਾ ਅਸੀਂ ਐਡਾ ਕੁ ਵੱਡਾ ਆਸ਼ਰਮ ਬਣਾਈਏ ਵੀ ਕੋਈ ਵੀ ਬੱਚਾ, ਕੋਈ ਬਜ਼ੁਰਗ ਏਰੀਏ 'ਚ ਕੀ ਆਲ ਵਰਲਡ ਦੇ ਵਿੱਚ ਕੋਈ ਬਿਮਾਰੀ ਤੋਂ ਜੂਝੇ ਨਾ, ਬਿਮਾਰੀ ਉਹਨਾਂ ਦੀ ਬਗੈਰ ਪੈਸੇ ਤੋਂ ਸਹੀ ਕਰਾਂਗੇ। ਪਰ ਸਾਡੇ ਕੋਲ ਹਜੇ ਮੈਂਬਰਾਂ ਦੀ, ਸੇਵਾਦਾਰਾਂ ਦੀ ਬਹੁਤ ਘਾਟ ਹੈ ਜੀ। ਸਾਡੇ ਕੋਲ ਸੇਵਾਦਾਰ ਹੈ ਨਹੀਂ। ਜਿੱਦਣ ਸਾਨੂੰ ਸੇਵਾਦਾਰ ਮਿਲ ਗਏ, ਸਾਡਾ ਸਪੋਰਟ ਕਰਨ ਲੱਗ ਗਏ ਦਾਨੀ ਸੱਜਣ, ਅਸੀਂ ਫ੍ਰੀ ਦੇ ਵਿੱਚ ਦਵਾਈਆਂ ਜਿੱਦਾਂ ਦੀ ਮਰਜ਼ੀ, ਜਿਹੜੇ ਬੰਦੇ ਕਹਿੰਦੇ ਗੋਡੇ 3 ਲੱਖ ਰੁਪਈਆ ਲੱਗੂ, 4 ਲੱਖ ਲੱਗੂ, ਅਸੀਂ 5-4 ਹਜ਼ਾਰ ਦੀ ਦਵਾਈ ਨਾਲ ਉਹ ਬੰਦੇ ਦੇ ਗੋਡੇ ਸਹੀ ਕਰ ਦਿੰਦੇ ਆ। ਗੁਰੂ ਮਹਾਰਾਜ ਦੀ ਕਿਰਪਾ ਨਾਲ ਬੰਦਾ ਭੱਜਿਆ ਫਿਰੂ, ਜਿੱਦਾਂ ਦਾ ਮਰਜ਼ੀ ਕੀੜੇ ਪਏ ਹੋਣ, ਕੁਛ ਵੀ ਰੋਗ ਹੋਵੇ, ਸਾਨੂੰ ਦੱਸੋ, ਅਸੀਂ ਲੈ ਕੇ ਆਵਾਂਗੇ, ਉਹਨਾਂ ਦੀ ਕੇਅਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਤੁਸੀਂ ਇਹ ਸੇਵਾ ਨਿਭਾ ਰਹੇ ਹੋ, ਹੁਣ ਇਸ ਸਮੇਂ ਦੇ ਵਿੱਚ ਤੁਹਾਡੇ ਕੋਲ ਕਿੰਨੇ ਬੰਦੇ ਨੇ ਇਹ?
ਇਸ ਟਾਈਮ ਜੀ ਮੇਰੇ ਕੋਲ 25 ਕੁ ਬੰਦੇ ਹੈਗੇ ਆ ਜੀ। ਗੁਰੂ ਮਹਾਰਾਜ ਦੀ ਕਿਰਪਾ ਨਾਲ ਬੰਦੇ ਮੇਰੇ ਕੋਲ ਵੱਧ ਸੀਗੇ, ਯਾਨੀ ਕਿ ਬੰਦੇ ਵਿੱਚੋਂ ਨਾ ਕੁਛ ਬੰਦੇ ਅਸੀਂ ਆਪਣੇ ਆਪਣੇ ਹਾਂ, ਕੁਛ ਭੱਜ ਗਏ ਵਿੱਚੋਂ, ਜਿਵੇਂ ਜਿਹੜੇ ਨਸ਼ਾ ਨੁਸ਼ਾ ਕਰਦੇ ਆ, ਗੇਟ ਹੈ ਨਹੀਂਗਾ, ਤੁਸੀਂ ਦੇਖ ਹੀ ਰਹੇ ਹੋ, ਤੇ ਉਹ ਭੱਜ ਜਾਂਦੇ ਆ।
ਤੁਸੀਂ ਕਿਹਾ ਕਿ ਭੱਜ ਗਏ।
ਜਿਹਨਾਂ ਨੂੰ ਮੰਗਣ ਦੀ ਆਦਤ ਪਈ ਆ, ਕਿਤੇ ਬਰਗਰ ਮੰਗ ਲਏ, ਕਿਤੇ ਸਮੋਸੇ ਮੰਗ ਲਏ, ਕਿਤੇ ਠੰਡਾ ਲੈ ਲਿਆ, ਕਿਤੇ ਦਾਰੂ ਪੀ ਲਈ, ਕਿਤੇ ਗੋਲੀਆਂ ਖਾ ਲਈਆਂ, ਉਹ ਫਿਰ ਬੰਦੇ ਨਹੀਂ ਟਿਕਦੇ, ਭੱਜ ਜਾਂਦੇ ਆ। ਇਸ ਟਾਈਮ ਵੀ ਦੋ ਤਿੰਨ ਬੰਦੇ ਅੱਡੇ ਤੇ ਬੈਠੇ ਹੋਣਗੇ। ਤੇ
ਇਹਨਾਂ ਦੇ ਵਿੱਚੋਂ ਕੌਣ ਕੌਣ ਨੇ ਦਿਮਾਗੀ ਤੌਰ ਤੇ ਪਰੇਸ਼ਾਨ ਨੇ, ਜਾਂ ਫਿਰ ਘਰਦਿਆਂ ਨੇ ਕੱਢ ਦਿੱਤਾ, ਜਾਂ ਫਿਰ ਅਨਾਥ ਨੇ?
ਇਹ ਦੇਖੋ ਜੀ, ਇੱਕ ਤਾਂ ਪਹਿਲੇ ਨੰਬਰ ਤੇ ਆਹ ਮੁੰਡਾ ਸਾਨੂੰ ਸਮਰਾਲਾ ਚੌਂਕ ਤੋਂ ਮਿਲਿਆ ਸੀ, ਬਹੁਤ ਗੰਦੀ ਹਾਲਤ ਦੇ ਵਿੱਚ ਸੀਗਾ। ਇਹਦੇ ਮਾਂ ਪਿਓ ਗੁਜ਼ਰ ਗਏ, ਚੰਗੇ ਤਕੜੇ ਘਰ ਦਾ ਮੁੰਡਾ ਇਹ। ਇਹਦੇ ਨਾਨਾ ਨਾਨੀ ਨੇ ਇਹਨੂੰ ਸਾਂਭਿਆ ਨੀਗਾ, ਘਰੋਂ ਬਾਹਰ ਕੱਢਤਾ, ਵਿਚਾਰਾ ਸਮਰਾਲਾ ਚੌਂਕ ਦੇ ਵਿੱਚ ਪਿਆ ਸੀ। ਅਸੀਂ ਉੱਥੋਂ ਬੜੀ ਬੁਰੀ ਹਾਲਤ ਜਿੱਦਣ ਲੈ ਕੇ ਆਏ ਨਾ, ਮੈਨੂੰ ਰਵਾਤਾ, ਗੱਲਾਂ ਹੀ ਐਸੀਆਂ ਕਹੀਆਂ, ਕਹਿੰਦਾ ਚਲੋ ਜਿੱਥੇ ਰੱਬ ਰੱਖੂ ਉੱਥੇ ਰਹਿਣਾ ਪੈਂਦਾ ਵਾ। ਮੈਂ ਕਿਹਾ ਪੁੱਤ ਕੋਈ ਗੱਲ ਨਹੀਂ, ਫਿਕਰ ਨਾ ਕਰ, ਆਪਾਂ ਬਾਬੇ ਨਾਨਕ ਦੇ ਘਰ ਜਾ ਰਹੇ ਹਾਂ, ਹੁਣ ਤੇਰਾ ਘਰ ਬਣ ਗਿਆ, ਤੂੰ ਫਿਕਰ ਨਾ ਕਰ। ਉਦੋਂ ਬਾਅਦ ਆ ਬਜ਼ੁਰਗ ਆ, ਇਹ ਸਾਨੂੰ ਚੰਡੀਗੜ੍ਹ ਰੋਡ ਦੇ ਉੱਤੇ ਬੜੀ ਗੰਦੀ, ਮੈਂ ਵੀਡੀਓ ਵੀ ਪਾਉਂਗਾ, ਇਹ ਬੜੀ ਗੰਦੀ ਹਾਲਤ 'ਚ ਦਾਰੂ ਪੀਤੀ ਸੀ, ਬਹੁਤ ਬੁਰੀ ਹਾਲਤ 'ਚ ਪਿਆ ਸੀ। ਚੰਡੀਗੜ੍ਹ ਲਾਈਟਾਂ ਵਾਲਾ ਚੌਂਕ ਆ, ਉੱਥੇ ਇਹ ਮੰਗਦੇ ਆ, ਮੰਗ ਕੇ ਦਾਰੂ ਪੀਂਦੇ ਆ, ਪੀ ਕੇ ਉੱਥੇ ਲੇਟ ਜਾਂਦੇ ਆ। ਇਹਦਾ ਮੁੰਡਾ ਸਰਕਾਰੀ ਵਕੀਲ ਆ, ਇਹਦਾ ਮੁੰਡਾ ਇੱਕ ਸਲੂਨ ਕਰਦਾ ਵਾ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਇਹਦੀ ਘਰ ਵਾਲੀ ਇਹਨੂੰ ਲੈ ਗਈ, ਇਹਦੇ ਕੋਲ ਪਤਾ ਨਹੀਂ 2-4 ਕਨਾਲਾਂ ਜ਼ਮੀਨ ਸੀਗੀ, ਉਹਨਾਂ ਅੰਗੂਠਾ ਗਾਠਾ ਲਵਾਇਆ, ਇਹਨੂੰ ਫੇਰ ਘਰੋਂ ਬਾਹਰ ਕੱਢਤਾ। ਇਹਨੂੰ ਘਰੋਂ ਬਾਹਰ ਕੱਢ ਕੇ ਇਹਨੂੰ ਤੇ ਇਹ ਮੁੜ ਕੇ ਫੇਰ ਸਾਨੂੰ ਇੱਕ ਸਮਰਾਲਾ ਚੌਂਕ ਮਿਲਿਆ। ਇਹਦੇ ਘਰ ਦੇ ਫੋਨ ਕਰਨ ਲੱਗੇ, ਭਾਈ ਲੈ ਜਾਓ, ਸਾਡੇ ਕੋਲ ਸਾਂਭ ਨਹੀਂ ਹੁੰਦਾ। ਫਿਰ ਅਸੀਂ ਇਹਨੂੰ ਲੈ ਕੇ ਆਂਦਾ। ਇਹ ਬਜ਼ੁਰਗ ਸਾਨੂੰ ਮਿਲਿਆ ਸੀ ਰੇਲਵੇ ਸਟੇਸ਼ਨ ਤੋਂ। ਬੜੀ ਗੰਦੀ ਹਾਲਤ ਦੇ ਵਿੱਚ ਸੀਗਾ, ਇਹਨੂੰ ਵੀ ਲੈ ਕੇ ਆਂਦਾ। ਇਹ ਵੀ ਵਿਚਾਰਾ ਵਧੀਆ ਰਹਿ ਰਿਹਾ, ਇਹਦੇ ਘਰ ਦਾ ਹਜੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਿਆ ਹੈਗਾ। ਇਹ ਮੁੰਡਾ ਨੇਪਾਲੀ ਆ, ਇਹਦੀ ਲੱਤ ਟੁੱਟੀ ਹੋਈ ਆ। ਆਹ ਦੇਖੋ, ਇਹਦੀ ਲੱਤ ਟੁੱਟੀ ਹੋਈ ਆ ਤੇ ਇਹ ਵੀ ਰੁੜ ਕੇ ਲੰਮਾ ਪੈ ਕੇ ਤੁਰਦਾ ਸੀਗਾ। ਸਾਨੂੰ ਫਿਰ ਕਿਸੇ ਨਾਲ ਵੀਡੀਓ ਪਾਈ ਇਹਦੀ, ਇਹਦੇ ਨਾ ਇੰਨੀ ਇੰਨੀ ਗੰਦਗੀ ਜਮੀ ਦੀ। ਇਹ ਵੀ ਦਾਰੂ ਪੀਣ ਦਾ ਸ਼ੌਕੀਨ ਸੀ, 10-20 ਮੰਗਦਾ ਸੀ। ਦੋ ਵਾਰੀ ਹੁਣ ਵੀ ਚੱਲ ਗਿਆ ਇਹ ਇੱਥੋਂ ਨੇੜੇ ਜਿਹੜੇ ਪਿੰਡਾਂ ਦੇ ਵਿੱਚੋਂ। ਫਿਰ ਇੱਕ ਦਿਨ ਕੂਮ ਪਿੰਡ ਪੈਂਦਾ, ਉੱਥੋਂ ਲੈ ਕੇ ਆਏ, ਇੱਕ ਦਿਨ ਪਹਿਲਾਂ ਹੋਰ ਬੱਕੀਓਂ ਲੈ ਕੇ ਆਏ ਤੇ ਲਿਆਨੇ ਆ ਇਹਨੂੰ, ਇਹਦੀ ਕੇਅਰ ਕਰ ਰਹੇ, ਇਹਨੂੰ ਸਮਝਾਇਆ। ਇਹ ਮੁੰਡਾ ਵੀ ਸਲੋਸ਼ਨ ਪੀਂਦਾ ਸੀਗਾ ਤੇ ਇਹਦੇ ਨਾਲ ਦੇ ਚਾਰ ਮੁੰਡੇ ਲੈ ਕੇ ਆਏ ਸੀਗੇ ਅਸੀਂ, ਤਿੰਨ ਭੱਜ ਗਏ, ਇਹ ਵਿਚਾਰਾ ਇਕੱਲਾ ਹੀ ਸਾਡੇ ਕੋਲ ਰਹਿ ਰਿਹਾ। ਵਧੀਆ ਸੇਵਾ ਕਰ ਰਿਹਾ, ਵਧੀਆ ਮੁੰਡਾ ਵਾ ਹੁਣ ਇਹ, ਬਹੁਤ ਵਧੀਆ ਮੁੰਡਾ ਸੇਵਾ ਕਰ ਰਿਹਾ ਵਾ। ਤੇ ਬਾਕੀ ਇਹ ਸਾਡੇ ਕੋਲ ਮਾਤਾ ਵਾ, ਇਹ ਵੀ ਆਪਣੇ ਇੱਥੇ ਲੋਕਲ ਆ ਲੁਧਿਆਣੇ ਤੋਂ। ਇਹ ਨਾ ਆਪਦੇ ਮੁੰਡਿਆਂ ਨੂੰ 2-200 ਗਜ ਜਗ੍ਹਾ ਦੇਤੀ ਤੇ ਮੁੰਡਿਆਂ ਨਾਲ ਉਹ ਆਪਣੀ ਵੇਚ ਕੇ ਖਾ ਖੂ ਗਏ। ਮੁੜ ਕੇ ਜਿਹੜੀ ਮਾਤਾ ਦਾ 200 ਗਜ ਦਾ ਪਲਾਟ ਸੀ, ਉਹ ਵੀ ਖੋਹ ਲਿਆ, ਇਹਨੂੰ ਕੁੱਟਮਾਰ ਕਰਕੇ ਇਹਨੂੰ ਘਰੋਂ ਬਾਹਰ ਕੱਢਤਾ। ਬਾਕੀ ਤੁਸੀਂ ਮਾਤਾ ਦੀ ਜ਼ੁਬਾਨੀ ਆਪ ਸੁਣੋ 2 ਮਿੰਟ ਲਈ।
ਮਾਤਾ ਜੀ, ਕੀ ਹੋਇਆ ਕੀ ਸੀ? ਕਿਉਂ ਘਰੋਂ ਕੱਢਤਾ?
ਇਹ ਜੀ ਹੁਣ ਜ਼ਮੀਨ ਹੀ ਖੋਹੰਦੇ ਨੇ ਜੀ। ਹੁਣ ਕਹਿੰਦੇ ਨੇ ਜ਼ਮੀਨ ਦੇ ਦਿਓ। ਮੈਂ ਕਿਹਾ ਨਾ ਵੇਚੋ, ਕਹਿੰਦੇ ਵੇਚਣੀ। ਮੈਂ ਹੁਣ ਜ਼ਮੀਨ ਖਾਲੀ ਕਰਾਣੀ ਹੈ, ਮੈਂ ਜ਼ਮੀਨ ਨਹੀਂ ਰਹਿਣ ਦੇਣੀ। ਹੁਣ ਉਹ ਕਹਿੰਦੇ ਨੇ ਸਾਡੀ ਮਾਂ ਨਹੀਂ ਹੈਗੀ, ਫਿਰ ਮੇਰੇ ਪੁੱਤ ਕਾਹਦੇ ਰਹਿ ਗਏ ਨੇ?
ਕਿੰਨੇ ਮੁੰਡੇ, ਕਿੰਨੇ ਤੁਹਾਡੇ?
ਤਿੰਨ।
ਤਿੰਨ ਮੁੰਡੇ।
ਇੱਕ ਮੁੱਕ ਗਿਆ, ਉਹ ਆਪਣੀ ਜਗ੍ਹਾ ਵੰਡ ਕੇ ਦੇ ਕੇ ਸਾਰਿਆਂ ਨੂੰ, ਪਿਓ ਤੋਂ ਬਾਅਦ ਸਾਰਿਆਂ ਨੂੰ ਹਿੱਸੇ ਵੰਡ ਕੇ
ਜੀ।
ਆ ਜਾ, ਆ ਜਾ ਮਾਤਾ, ਉਰੇ ਆ ਜਾ ਵੀ ਮਾਤਾ।
ਦੇ ਕੇ ਗਏ ਨੇ।
ਜੀ।
ਤੇ ਜੇ ਹੁਣ ਦੇ ਕੇ ਵੇਚ ਕੇ ਖਾ ਕੇ ਨੇ, ਮੇਰੇ ਵਾਸਤੇ ਤੇ ਜੂਆ ਖੇਡਦੇ ਹੋ। ਮੈਂ ਕਿਸੇ ਦੀ ਗੱਡੀਆਂ ਨੂੰ ਕੀ ਕਰਨਾ, ਕਿਸੇ ਦੇ ਬੱਚਿਆਂ ਨੂੰ ਮੈਂ ਕੀ ਕਰਨਾ, ਜਦ ਆਪਣੇ ਬੱਚੇ ਨਹੀਂ ਬਣੇ। ਮੈਂ ਬੱਚਿਆਂ ਨੂੰ ਹੁਣ ਉਹ ਕਹਿੰਦੇ ਨੇ ਅਸੀਂ ਘਰੇ ਹੀ ਨਹੀਂ ਰਹਿੰਦੇ, ਅਸੀਂ ਬਾਹਰ ਰਹਿ ਰਹੇ ਹਾਂ, ਸਾਨੂੰ ਜਗ੍ਹਾ ਹੀ ਨਹੀਂ ਦਿੱਤੀ। ਹੁਣ ਮੈਂ ਜਗ੍ਹਾ ਜਿਹੜੀ ਮੇਰੀ ਆਪਣੀ ਮੈਨੂੰ ਚਾਹੀਦੀ ਹੈ, ਮੈਂ ਖਾਲੀ ਕਰਾ ਲੈਣੀ ਹੈ, ਮੈਂ ਛੱਡਣਾ ਨਹੀਂ ਉਹਨਾਂ ਨੂੰ ਵਿੱਚ।
ਤੇ ਤੁਹਾਡੀ ਆਪਣੀ ਜਗ੍ਹਾ ਜਿਹੜੀ ਉਸ ਦੇ ਉੱਤੇ ਕਬਜ਼ਾ ਕਰਕੇ ਬੈਠੇ ਨੇ?
ਮੇਰੀ ਆਪਣੀ ਜਗ੍ਹਾ। ਹਾਂਜੀ ਹਾਂਜੀ, ਮੇਰੀ ਜਗ੍ਹਾ ਦੇ ਉੱਤੇ ਕਬਜ਼ਾ ਕਰਿਆ ਆ ਇਹਨਾਂ ਨੇ। ਮੈਨੂੰ ਧੱਕੇ ਠੁੱਡੇ, ਮੇਰੇ ਭੈਣ ਭਰਾਵਾਂ ਨੂੰ ਧੱਕੇ ਠੁੱਡੇ, ਮੇਰੀਆਂ ਦੋਹਤੀਆਂ ਨੂੰ ਧੱਕੇ ਠੁੱਡੇ ਮਾਰਦੇ ਨੇ। ਮੈਂ ਹੁਣ ਉਹਨਾਂ ਨੂੰ ਰੱਖਣਾ ਨਹੀਂ ਚਾਹੁੰਦੀ। ਜਦ ਮੈਂ ਉਹਨਾਂ ਨੂੰ ਜੰਗਲਾਂ 'ਚ ਹੀ ਛੱਡ ਦਿੱਤਾ ਜੰਮ ਕੇ, ਕਹਿੰਦੇ ਨੇ ਕੁੱਤੀ ਨੇ ਕੁੱਤੇ ਜੰਮ ਕੇ ਜੰਗਲਾਂ 'ਚ ਛੱਡਤੇ ਨੇ। ਉਹ ਕਾਹਦੀ ਫਿਰ ਮਾਂ ਹੈ ਤੇ ਕਾਹਦੇ ਪੁੱਤ ਨੇ ਫਿਰ? ਮੈਂ ਹੁਣ ਤਾਂ ਹੀ ਖਾਲੀ ਕਰਾ ਲੈਣੀ, ਭਾਵੇਂ ਮੇਰੇ ਕੋਲ ਥਾਂ ਰਵੇ ਨਾ ਰਵੇ, ਬਸ ਮੈਂ ਹੁਣ।
ਮਾਤਾ ਜੀ, ਮਨ 'ਚ ਆਂਦਾ ਨਹੀਂ ਵੀ ਉਹਨਾਂ ਮੁੰਡਿਆਂ ਨੂੰ ਪਾਲ ਪੋਸ ਕੇ ਵੱਡਾ ਕੀਤਾ, ਉਹਨਾਂ ਦੇ ਵਿਆਹ ਕੀਤੇ ਤੇ ਉਹਨਾਂ ਨੇ ਅੱਜ ਮਾਂ ਨੂੰ ਸੜਕਾਂ ਦੇ ਉੱਤੇ ਰੋਲਣ ਤੇ
ਪੁੱਤ 13 25 ਸਾਲ ਹੋ ਗਏ ਨਾ, ਵੇਖੋ
ਆ ਸਿਰ
ਮਜਬੂਰ ਕਰਤਾ?
ਆ ਸਿਰ ਪਾੜਿਆ ਪਿਆ।
ਪਾੜਤਾ ਸੀ, ਸਿਰ ਪਾੜਤਾ ਸੀ। ਆ ਦੇਖੋ ਸਿਰ ਪਾੜੇ, ਸੱਟਾਂ ਬਹੁਤ ਲੱਗੀਆਂ ਦੀਆਂ।
ਮੁੰਡਿਆਂ ਨੇ?
ਹਾਂ, ਮੁੰਡਿਆਂ ਨੇ ਕੁੱਟਮਾਰ ਕਰਕੇ ਬਾਹਰ ਕੱਢਤੀ। ਬਹੁਤ ਬੁਰਾ ਹਾਲ ਸੀ, ਬਹੁਤ ਗੰਦੀ ਹਾਲਤ ਸੀ।
ਆ
ਮੁੰਡਿਆਂ ਨੇ ਕੁੱਟਮਾਰ ਕਰਕੇ ਸਿਰ ਪਾੜ ਕੇ ਇਹਨੂੰ ਬਾਹਰ ਕੱਢਤਾ। ਜਿੱਥੇ ਫਿਰ ਦੋਹਤੀ ਦੇ ਘਰ ਗਈ ਰਹਿਣ, ਉਹਨੂੰ ਦੋਹਤੀ ਨੂੰ ਵੀ ਕੁੱਟਿਆ ਜਾ ਕੇ, ਦੋਹਤੀ ਨੂੰ ਵੀ ਕੁੱਟਮਾਰ ਕੀਤੀ।
ਅੱਛਾ ਜੀ।
ਜੇ ਕਿਸੇ ਰਿਸ਼ਤੇਦਾਰ ਘਰ ਚੱਲਣਾ, ਉਹਨਾਂ ਦੇ ਵੀ ਜਾ ਕੇ ਕੁੱਟਣਾ। ਹੁਣ ਇਹ ਨਾਲੇ ਪਿੰਡ ਪੈਂਦਾ ਗਰਚਿਆਂ, ਉਹ ਸਰਪੰਚ ਆ, ਉਹ ਸਰਪੰਚ ਦੀ ਇਹ ਚਾਚੀ ਸੱਸ ਲੱਗਦੀ ਆ।
ਥਾਣੇ ਪਠਾਣੇ ਉਹਨਾਂ ਨੂੰ ਵੀ ਕੀਤੀ ਰੱਖਿਆ ਕੁੜੀਆਂ।
ਉਹ ਫਿਰ ਆਪਣੇ ਮਿੱਤਰ ਆ, ਉਹ ਫਿਰ ਮੈਨੂੰ ਫੋਨ ਕੀਤਾ, ਕਹਿੰਦਾ ਬਾਬਾ ਜੀ ਤੇਰੇ ਆਹ ਮੈਟਰ ਆ ਵੀ ਤੁਸੀਂ ਲੈ ਕੇ ਜਾਓ ਇੱਥੇ ਕਰਕੇ ਮਾਤਾ ਇੱਕ ਵੀ ਉਹਨੂੰ ਮੁੰਡੇ ਕੁੱਟਮਾਰ, ਜੇ ਸਾਡੇ ਕੋਲ ਵੀ ਆ ਜਾਂਦੇ ਕੁੱਟਮਾਰ ਕਰਦੇ ਆ।
ਮੈਂ ਕੋਈ ਜੋਤਸ਼ੀ ਨਹੀਂ, ਮੈਂ ਕੋਈ ਹੈ ਨਹੀਂ ਵੀ ਕਾਰ ਦੀ ਜਨਾਨੀ।
ਇਹ ਫਿਰ ਇਹਨੂੰ ਅਸੀਂ ਲੈ ਕੇ ਆਏ, ਮੈਂ ਕਿਹਾ ਮੈਂ ਦੇਖਦਾ ਵੀ ਤੁਹਾਨੂੰ ਕਿਹੜਾ ਕੁੱਟਦਾ, ਕਿਹੜਾ ਮਾਰਦਾ ਵਾ। ਤੇ ਹੁਣ ਉਦੋਂ ਦੀ ਸਾਡੇ ਕੋਲ ਮਾਤਾ ਰਹਿ ਰਹੀ, ਸਾਡੇ ਕੋਲ ਤਾਂ ਕੋਈ ਆਇਆ ਨਹੀਂ ਹਜੇ ਤੱਕ। ਤੇ ਮਾਤਾ ਨੇ ਮੈਨੂੰ ਕਿਹਾ ਵੀ ਮਾਤਾ ਵੀ ਉਹ ਘਰ ਜਾਣਾ। ਮੈਂ ਕਿਹਾ ਮਾਤਾ ਕਿਤੇ ਨਹੀਂ ਜਾਣਾ, ਤੂੰ ਬਹਿ ਜਾ, ਤੈਨੂੰ ਇਹ ਤੇਰਾ ਘਰ ਆ, ਤੂੰ ਟੈਨਸ਼ਨ ਨਾ ਲੈ, ਇਹ ਤੇਰੇ ਬੱਚੇ ਆ, ਇਹ ਤੇਰਾ ਘਰ ਆ, ਤੂੰ ਜੋ ਤੇਰਾ ਦਿਲ ਕਰਦਾ ਖਾ ਬਣਾ, ਤੂੰ ਨਜ਼ਾਰੇ ਨਾਲ ਰਹਿ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਪਰ ਫਿਰ ਵੀ ਜਿਹੜਾ ਆਪਣਾ ਘਰ ਹੁੰਦਾ, ਆਪਣੇ ਜੰਮੇ ਹੱਥੀਂ ਜੰਮੇ ਆ ਨਾ, ਘਰੋਂ ਬਾਹਰ ਕੱਢ ਦੇਣ, ਕੁੱਟਮਾਰ ਕਰਨ, ਉਹ ਸਾਲਾ ਮਨ ਨੋਚਦਾ ਵੀ ਇਹ ਬੱਚੇ ਜੰਮੇ ਕਾਹਨੂੰ ਸੀ, ਇਹਦਾ ਇੱਕ ਨਾਗ ਜੰਮ ਤੇ ਨਾ ਬੱਚੇ ਥੋੜਾ ਵਾ ਉਹ।
ਉਹਦਾ ਇੱਕ ਇਹਨੂੰ ਜਿਹੜੇ ਮਾਂ ਪਿਓ ਨੂੰ ਕੁੱਟਮਾਰ ਕਰਕੇ ਕੱਢ ਰਹੇ ਉਹ ਬੰਦੇ ਕਾਹਦੇ? ਉਹਦਾ ਮੈਂ ਤਾਂ ਕਹਿੰਦਾ ਉਹਨੂੰ ਲੱਖ ਲੱਖ ਲਾਹਨਤ ਆ ਇਹੋ ਜਿਹੇ ਬੱਚਿਆਂ ਨੂੰ ਜਿਹੜੇ ਆਪਣੇ ਮਾਂ ਪਿਓ ਨੂੰ ਕੁੱਟਮਾਰ ਕਰਕੇ ਘਰੋਂ ਬਾਹਰ ਕੱਢਦੇ ਆ। ਗੁਰੂ ਮਹਾਰਾਜ ਕਿਰਪਾ ਕਰਨ, ਉਹਨੂੰ ਮੰਦ ਬੁੱਧੀ ਜਿਹੜੇ ਬੰਦੇ ਆ ਉਹਨਾਂ ਨੂੰ ਮੱਤ ਬਖਸ਼ਣ, ਅਕਲ ਦੇਣ ਉਹਨਾਂ ਨੂੰ ਮਾੜੀ ਮੋਟੀ।
ਜੀ। ਤੇ ਹੋਰ ਜਿਹੜੇ ਬਾਕੀ ਹੈਗੇ ਨੇ?
ਇਹ ਦੇਖੋ ਜੀ, ਇਹ ਸਾਨੂੰ ਮਿਲਿਆ ਸੀ ਟਿੱਬਾ ਆਪਣੇ ਖਵਾਜਕੇ ਤੋਂ ਜੀ। ਇਹ ਵੀ ਬਹੁਤ ਗੰਦੀ ਹਾਲਤ ਦੇ ਵਿੱਚ ਸੀਗਾ ਬੰਦਾ। ਇਹਦਾ ਕੋਈ ਘਰ ਦਾ ਬਾਰ ਦਾ ਸਾਨੂੰ ਕੋਈ ਪਤਾ ਨਹੀਂਗਾ ਵੀ ਕਿੱਥੇ ਦਾ ਕਿੱਥੇ ਨਹੀਂ, ਨਾ ਇਹ ਪੂਰਾ ਦੱਸ ਪਾਉਂਦਾ ਸਾਨੂੰ। ਵੀਡੀਓ ਇਹਦੀ ਵੀ ਅਸੀਂ ਦੋ ਤਿੰਨ ਵਾਰੀ ਪਾਈ ਆ ਵੀ ਪਤਾ ਲੱਗ ਜਾਵੇ, ਆ ਜਾਵੇ। ਤੇ ਆਇਆ ਪ੍ਰਦੀਪ ਉਰੇ ਨੂੰ। ਇਹ ਸਾਡਾ ਬੰਦਾ ਬਹੁਤ ਵਧੀਆ ਬੰਦਾ, ਸਾਡੇ ਆਸ਼ਰਮ ਦੇ ਵਿੱਚ ਪਹਿਲੇ ਨੰਬਰ ਤੇ ਇੱਕ ਨੰਬਰ ਬੰਦਾ ਜੀ ਸਾਡਾ। ਇਹ ਸੇਵਾ ਵੀ ਕਰਦਾ ਬਹੁਤ ਜ਼ਿਆਦਾ, ਭਾਂਡਿਆਂ ਦੀ ਸੇਵਾ ਸਾਰੀ ਇਹ ਲੈ ਰਿਹਾ ਇਸ ਟਾਈਮ। ਪੂਰੇ ਆਸ਼ਰਮ ਦੇ ਵਿੱਚੋਂ ਕਮਾਈ ਸਭ ਤੋਂ ਵੱਧ ਇਹ ਕਰ ਰਿਹਾ ਜੀ। ਇਹਦਾ ਨਾਂ ਹੈਗਾ ਅਮਿਤ ਤੇ ਇਹ ਲੁਧਿਆਣੇ 10 ਸਾਲਾਂ ਤੋਂ ਰੋਡ ਦੇ ਉੱਤੇ ਰੇਹੜੀਆਂ ਤੋਂ ਮੰਗ ਕੇ ਹੀ ਖਾਂਦਾ ਸੀ। ਰੋਟੀ ਵੀ ਨਹੀਂ ਖਾਂਦਾ। ਜਦੋਂ ਸਾਡੇ ਕੋਲ ਆਇਆ ਨਾ, 10 ਦਿਨ 12 ਦਿਨ ਰੋਟੀ ਨਹੀਂ ਖਾਧੀ। ਕਹਿੰਦੇ ਮੈਂ ਰੋਟੀ ਖਾਊਂਗਾ, ਲੈਟਰਿੰਗ ਆਊਗੀ। ਅਸੀਂ ਇਹਨੂੰ ਬੜੇ ਪਤਿਆ ਕੇ, ਇਹਨੂੰ ਬੜੇ ਹਿਸਾਬ ਨਾਲ ਇਹਨੂੰ ਰੋਟੀ ਖਵਾਉਣੀ ਸ਼ੁਰੂ ਕੀਤਾ। ਇਹਨੂੰ ਨਾ ਚਾਹ ਪੀਂਦਾ ਸੀ ਨਾ ਰੋਟੀ, ਸਿਰਫ ਲਿਮਕਾ ਮੰਗਦਾ ਸੀ, ਲਿਮਕਾ ਹੀ। ਨਾਂ ਵੀ ਇਹਦਾ ਲਿਮਕਾ ਰੱਖਿਆ ਹੋਇਆ ਸੀ ਇਸ ਟਾਈਮ। ਬਾਕੀ ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੋ 2 ਮਿੰਟ ਲਈ। ਕਰ ਲਾ।
ਠੀਕ ਰਹਿ ਰਹੇ ਹੋ ਇੱਥੇ?
ठीक ही है भाई, हाँ।
ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ?
कोई परेशानी नहीं।
ਘਰ ਵਰਗਾ ਲੱਗਦਾ?
हाँ, घर वाला भी लगता है, क्या करें, घर वाला भी लगता है।
ਤੇ ਬਾਕੀ ਇਹ ਸਾਡੀ ਸੀਮਾ ਵਾ, ਇਹ ਲੁਧਿਆਣੇ ਚੌਂਕ ਦੇ ਵਿੱਚ 10 ਸਾਲਾਂ ਤੋਂ ਰਹਿ ਰਹੀ ਸੀ। ਇਹ ਬੜੀ ਸਿਆਣੀ ਆ ਤੇ ਇਹਨਾਂ ਨਾਲ ਵੀ ਤੁਸੀਂ ਕੋਈ ਗੱਲ ਕਰ ਸਕਦੇ ਹੋ।
ਚੁੱਪ ਕਰ ਜਾਓ।
ਨਹੀਂ, ਮੈਂ ਕੁਛ ਨਹੀਂ ਕਹਿੰਦਾ ਹੈਗਾ ਜੀ। ਤੇ ਇਹ ਲੁਧਿਆਣੇ ਤੋਂ ਲੈ ਕੇ ਆਏ ਤੇ ਸੀ ਇਹਨੂੰ, ਤੇ ਇਹ ਸਾਡੇ ਕੋਲ ਰਹਿ ਰਹੀ ਆ ਹੁਣ ਇਸ ਟਾਈਮ ਵਿਚਾਰੀ। ਤੇ ਇਹ ਕੱਪੜਿਆਂ ਦੇ ਸਮੇਤ ਇਹਨਾਂ ਦੇ ਕੱਪੜੇ ਨਹੀਂ ਖੋਲਦੀ, ਕੱਪੜੇ ਇਹਦੇ ਪਾੜ ਕੇ ਲਾਣੇ ਪੈਂਦੇ ਆ, ਕਿਸੇ ਭੈਣ ਨੂੰ ਕਹਿਣਾ ਪੈਂਦਾ। ਨਵੇਂ ਤੋਂ ਨਵੇਂ ਕੱਪੜੇ ਲਿਆ ਕੇ ਦੇ, ਮੈਂ ਨਹੀਂ ਪਾਣੇ ਹੈਗੇ, ਮਨ ਆਈ ਤੇ ਪਾਲੂ ਤੇ ਪਾਉਂਦੀ ਨਹੀਂ ਕੱਪੜੇ।
ਕੱਪੜੇ ਸਵਾ ਕੇ ਦਿੰਦੇ, ਝੂਠ ਬੋਲਦੇ ਆ।
ਜਿਹਦੇ ਨੂੰ ਕਹਿਣਾ ਨਾ ਸਵਾ ਕੇ ਦੋ ਇਹਨੂੰ ਨਵੇਂ, ਦੇਖੋ ਕੱਪੜੇ ਕਿੱਦਾਂ ਦੇ ਆ, ਇਹਨਾਂ ਧੋਣੇ ਨਹੀਂ। ਇਹਨੂੰ ਕੱਪੜੇ ਹੋਰ ਦੇ ਦਿਓ, ਜਿੰਨਾ ਮਰਜ਼ੀ ਵਧੀਆ ਸੂਟ ਪਾ ਦਿਓ, ਦੱਸ ਇਹਨਾਂ ਮੈਂ ਨਹੀਂ ਆਹ ਨਹੀਂ ਲੈਣਾ, ਆਹ ਲੈਣਾ, ਆਹ ਨਹੀਂ ਲੈਣਾ, ਆਹ ਲੈਣਾ।
ਮੈਂ ਇੱਕੋ ਨਾਲ
ਫਿਰ ਕਹਿੰਦੀ ਮੈਨੂੰ ਲਹਿੰਗਾ ਸਵਾ ਕੇ ਦਿਓ। ਮੈਂ ਕਿਹਾ ਕੋਈ ਨੀ, ਤੈਨੂੰ ਲਹਿੰਗਾ ਵੀ ਸਵਾ ਕੇ ਦੇ ਦਾਂਗੇ ਭਾਈ। ਤੇ ਵਾਹਿਗੁਰੂ ਦੀ ਕਿਰਪਾ ਕਰੇ ਸੱਚੇ ਪਾਤਸ਼ਾਹ, ਇਹਨਾਂ ਨੂੰ ਮੱਤ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਗੁਰੂ ਮਹਾਰਾਜ।
ਇਹਨਾਂ ਦਾ ਰਹਿਣਾ ਸਹਿਣਾ, ਇਹਨਾਂ ਦੇ ਕੱਪੜੇ ਲੀੜੇ, ਇਹਨਾਂ ਦਾ ਖਾਣ ਪੀਣ ਜਾਂ ਫਿਰ ਕੋਈ ਦਵਾਈਆਂ ਵੀ ਦੇਣੀਆਂ, ਖਰਚਾ ਕਿਵੇਂ ਕਰਦੇ ਹੋ?
ਹਾਂਜੀ, ਦੇਖੋ ਜੀ, ਆਪਾਂ ਨਾ ਦੇਸੀ ਦਵਾਈਆਂ ਬਣਾਉਣਾ ਜੀ, ਮੈਂ ਦੇਸੀ ਦਵਾਈਆਂ ਬਣਾਉਣਾ, ਗੁਰੂ ਮਹਾਰਾਜ ਦੀ ਕਿਰਪਾ ਵਾ।
ਜੀ।
ਵਿੱਚ ਅਸੀਂ ਫ੍ਰੀ ਵੀ ਦਿੰਨੇ ਆ ਦਵਾਈ। ਦੂਜੇ ਨੰਬਰ ਤੇ ਜਿਵੇਂ ਸਾਡੇ ਕੋਲ ਇੱਦਾਂ ਦੇ ਭਰਾ ਵੀ ਆਉਂਦੇ ਆ, ਕੋਈ 2000 ਦੇ ਗਿਆ, ਕੋਈ 4000 ਦੇ ਗਿਆ, ਕੋਈ 5 ਦੇ ਗਿਆ, ਕੋਈ 1000 ਦੇ ਗਿਆ, ਕੋਈ 500 ਦੇ ਗਿਆ। ਸਾਡਾ ਉਹਦੇ ਨਾਲ ਅਸੀਂ ਗੇਮ ਘੁਮਾਈ ਜਾਂਦੇ ਹਾਂ, ਪ੍ਰਸ਼ਾਦਾ ਪਾਣੀ, ਦਾਲ ਚੌਲ ਜੋ ਸਾਡੇ ਕੋਲ ਲਿਆਉਣਾ ਹੁੰਦਾ। ਕੁਛ ਮੇਰੇ ਭਰਾ ਦੋ ਚਾਰ ਜ਼ਿਮੀਂਦਾਰ ਆ, ਉਹ ਮੈਨੂੰ ਕੋਈ ਕਣਕ ਦੀ ਬੋਰੀ ਦੇ ਗਿਆ, ਕੋਈ ਚੌਲ ਦੇ ਗਿਆ। ਤੁਹਾਡੇ ਕੋਲ ਜਿੰਨਾ ਕੁ ਸਰਦਾ, ਪੰਜ ਸੱਤ ਬੰਦੇ ਮੇਰੇ ਕੋਲ ਇੱਦਾਂ ਦੇ ਹੈਗੇ ਵਿਚਾਰੇ ਜਿਹੜੇ ਆਪਣੇ ਲੋੜ ਵੀ। ਇੱਕ ਸੰਤਾਂ ਦਾ ਡੇਰਾ ਬਾਪੂ ਬਲਬੀਰ ਦਾਸ ਮਾਲਪੁਰ ਮੈਲੀ ਵਾਲੇ, ਤੇ ਉਹ ਬਾਬੇ ਸ਼੍ਰੀ ਚੰਦ ਦੀ ਗੱਦੀ ਆ, ਉਹ ਵੀ ਮੇਰੇ ਨਾਲ ਬਹੁਤ ਸਪੋਰਟ ਕਰਦੇ ਆ। ਉਹਨਾਂ ਨਾਲ ਇੱਕ ਮੁੰਡਾ ਸੈਲਰ ਤੇ ਸੀਗਾ ਆਪਣਾ ਜਗਰਾਵਾਂ ਤੋਂ, ਉਹਨਾਂ ਨਾਲ ਦੋ ਬੋਰੀਆਂ ਚੌਲਾਂ ਦੀਆਂ ਭੇਜੀਆਂ ਸੀਗੀਆਂ। ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਯਾਨੀ ਕਿ ਇੱਦਾਂ ਕਰਕੇ ਆਪਣਾ ਸਿਸਟਮ ਚੱਲੀ ਜਾ ਰਿਹਾ ਮਾੜਾ ਮੋਟਾ। ਕੁਛ ਯਾਰ ਦੋਸਤ ਪੰਜ ਚਾਰ ਹੈਗੇ ਆਪਣੇ ਜਿਹੜੇ ਸਪੋਰਟ ਕਰਦੇ ਆ, ਕੁਛ ਅਸੀਂ ਆਪਦੀਆਂ ਦਵਾਈਆਂ ਵੇਚਦੇ ਆ ਤੇ ਦਵਾਈਆਂ ਦੇ ਨਾਲ ਸਾਡਾ ਕੰਮ ਚੱਲੀ ਜਾਂਦਾ ਜੀ। ਜੇ ਕੋਈ ਪੈਸਾ ਦੇਗਾ ਤਾਂ ਵੀ ਠੀਕ ਆ, ਜੇ ਕੋਈ ਨਹੀਂ ਦੇਗਾ ਤਾਂ ਵੀ ਠੀਕ ਆ। ਬਾਕੀ ਵਿੱਚ ਇੱਦਾਂ ਦੇ ਭਰਾ ਵੀ ਆਉਂਦੇ ਆ, ਅਗਲੇ ਕਹਿੰਦੇ ਬਾਹਰ ਲੱਖਾਂ ਲਾ ਲੈਂਦੇ ਆ, ਭਾਈ ਲੈ 1000 ਮੇਰੇ ਤੋਂ ਲੈ ਲਾ, 500 ਮੇਰੇ ਤੋਂ ਲੈ ਲਾ। ਉਹ ਫਿਰ ਸੇਵਾ।
ਸੋ ਸੇਵਾ ਕਰਨ ਦਾ ਜਜ਼ਬਾ ਉਹਨਾਂ ਦੇ ਮਨ ਦੇ ਅੰਦਰ ਤੇ ਤੁਹਾਡਾ ਜਿਹੜਾ ਕੰਮ ਦੇਖ ਕੇ ਉਹ ਇੱਥੇ ਸੇਵਾ ਕਰ ਜਾਂਦੇ ਨੇ।
ਹਾਂਜੀ
ਸੋ ਬਾਬਾ ਜੀ, ਜਿੱਦਾਂ ਮੰਨ ਕੇ ਚੱਲੋ ਹੁਣ ਸ਼ਹਿਰ ਦੇ ਵਿੱਚ ਬਹੁਤ ਸਾਰੀ ਥਾਵਾਂ ਨੇ, ਬਹੁਤ ਸਾਰੀ ਥਾਵਾਂ ਦੇ ਉੱਤੇ ਅਜਿਹੇ ਲੋਕ ਘੁੰਮਦੇ ਨੇ ਜੋ ਦਿਮਾਗੀ ਤੌਰ ਤੇ ਪਰੇਸ਼ਾਨ ਨੇ ਜਾਂ ਫਿਰ ਘਰਦਿਆਂ ਨੇ ਕੱਢ ਦਿੱਤਾ ਤੇ ਸੜਕਾਂ ਦੇ ਉੱਤੇ ਘੁੰਮਦੇ ਪਏ ਨੇ।
ਹਾਂਜੀ। ਸੱਤ ਆ ਜੀ, ਸੱਤ ਆ ਜੀ, ਸੱਤ ਆ ਜੀ, ਸੱਤ ਆ ਜੀ,
ਜੇ ਕਿਸੇ ਨੇ ਕਿਸੇ ਨੂੰ ਪਤਾ ਲੱਗਦਾ ਤੇ ਤੁਹਾਡੇ ਬਾਰੇ ਇਸ ਵੀਡੀਓ ਨੂੰ ਦੇਖ ਰਹੇ ਨੇ ਤਾਂ ਇੱਥੇ ਛੱਡਣਾ ਹੈ ਤਾਂ ਕਿਵੇਂ ਕੋਈ ਛੱਡ ਸਕਦਾ?
ਸੱਤ ਆ ਜੀ, ਸੱਤ ਆ ਜੀ।
ਤੁਸੀਂ ਲੈ ਕੇ ਆਉਂਗੇ, ਤੁਹਾਡੇ ਨਾਲ ਕਿੱਦਾਂ ਸੰਪਰਕ ਕੀਤਾ ਜਾਵੇ?
ਦੇਖੋ, ਪਹਿਲੇ ਨੰਬਰ ਤੇ ਮੇਰਾ ਫੋਨ ਨੰਬਰ 99515 51359। ਮੇਰਾ ਫੋਨ ਨੰਬਰ ਆ 99515 51359 ਫੋਨ ਨੰਬਰ ਹੈ ਜੀ। ਰਾਹੋਂ ਰੋਡ ਲੁਧਿਆਣਾ, ਪਿੰਡ ਢੋਲਣਵਾਲ, ਧੰਨ ਗੁਰੂ ਨਾਨਕ ਦੇਵ ਆਸ਼ਰਮ ਆ ਜੀ। ਜੇ ਤਾਂ ਕੋਈ ਭਰਾ ਇੱਥੇ ਛੱਡ ਜਵੇ ਤਾਂ ਵੀ ਕੋਈ ਗੱਲ ਨਹੀਂ, ਨਹੀਂ ਛੱਡ ਕੇ ਜਾ ਸਕਦਾ, ਸਾਨੂੰ ਸਿਰਫ ਇੱਕ ਵੀਡੀਓ ਪਾ ਕੇ ਬਣਾ ਕੇ ਪਾ ਦੇਵੇ ਵੀ ਆਹ ਬੰਦਾ ਇੱਥੇ ਫਿਰਦਾ ਭਾਈ, ਇੰਨੇ ਟਾਈਮ ਤੋਂ ਰਹਿ ਰਿਹਾ। ਸਾਡੀ ਟੀਮ ਜਾਊਗੀ, ਚਾਹੇ ਰਾਤ ਨੂੰ ਦਿਨੇ ਕਿਸੇ ਟਾਈਮ ਵੀ ਫੋਨ ਕਰ ਦੇਵੇ, ਸਾਡੀ ਟੀਮ ਉਸੇ ਟਾਈਮ ਉੱਥੇ ਪਹੁੰਚੂਗੀ ਘੰਟੇ 2 ਘੰਟੇ ਦੇ ਵਿੱਚ, ਕਿਉਂਕਿ ਘੰਟਾ 2 ਘੰਟੇ ਲੱਗੇ ਜਾਂਦੇ ਆ, ਦੂਰ ਨੇੜੇ ਹੁੰਦਾ। ਸਾਡੀ ਟੀਮ ਪਹੁੰਚੂਗੀ, ਜਾ ਕੇ ਲੈ ਕੇ ਆਊਗੀ। ਸਾਨੂੰ ਭਾਵੇਂ 4 ਗੇੜੇ ਲਾਣੇ ਪੈਣ, ਸਾਨੂੰ 5 ਗੇੜੇ ਲਾਣੇ ਪੈਣ, ਸਾਡੀ ਟੀਮ ਜਾਊਗੀ, ਬੰਦਾ ਲੈ ਕੇ ਆਊਗੀ। ਸਾਨੂੰ ਸ਼ੌਕ ਹੈ ਇੰਨਾ ਕਾ, ਸਾਨੂੰ ਫੋਨ ਕਰੋ ਬਸ। ਕਿਤੇ ਵੀ ਲਵਾਰਸ ਬੱਚਾ, ਕੋਈ ਬਜ਼ੁਰਗ ਕਿਸੇ ਜਗ੍ਹਾ ਤੇ ਵੀ ਹੋਵੇ, ਸਾਨੂੰ ਫੋਨ ਕਰੋ ਤੇ ਸਾਨੂੰ ਇਤਲਾਹ ਮਿਲਣੀ ਚਾਹੀਦੀ ਵੀ ਇੱਥੇ ਬੱਚਾ ਜਾਂ ਕੋਈ ਬਜ਼ੁਰਗ ਆ ਜਾਂ ਕੋਈ ਮਾਤਾ ਜਾਂ ਕੋਈ ਭੈਣ ਆ, ਅਸੀਂ ਉਸੇ ਟਾਈਮ ਜਾ ਕੇ ਲੈ ਕੇ ਆਵਾਂਗੇ।
ਕਦੇ ਇਦਾਂ ਵੀ ਹੁੰਦਾ ਜਦੋਂ ਤੁਸੀਂ ਲੈਣ ਗਏ, ਕੋਈ ਦਿਮਾਗੀ ਤੌਰ ਤੇ ਪਰੇਸ਼ਾਨ ਹੋ, ਕਹੇ ਮੈਂ ਨਹੀਂ ਜਾਣਾ?
ਬਹੁਤ ਹੈਗੇ ਆ ਜੀ, ਬਹੁਤ ਇੱਦਾਂ ਦੇ ਹੈਗੇ ਆ ਵੀ ਨਹੀਂ ਜਾਂਦੇ, ਫਿਰ ਵਿੱਚ ਤੋਂ ਡਰ ਕੇ ਭੈਣ ਭਰਾ ਹੀ ਸਾਥ ਦਿੰਦੇ ਆ, ਫਿਰ ਅਸੀਂ ਲੈ ਆਈਦਾ ਵਾ, ਲਿਆ ਕੇ ਉਹਨਾਂ ਨੂੰ ਸੰਭਾਲੀ ਲਾਉਣਾ। ਮਾਤਾ ਇਹ ਆਂਦੀ ਨਹੀਂ ਸੀ, ਇਹਨਾਂ ਕੋਲ ਬਹੁਤ ਜਾਣੇ ਆਏ ਗਏ, ਇਹਨੇ ਗਾਲਾਂ ਕੱਢ ਦਿੰਦੀ ਸੀ, ਇਹ ਗੰਦੀ ਗੰਦੀਆਂ ਗਾਲਾਂ ਕੱਢ ਦਿੰਦੀ ਸੀਗੀ। ਤੇ ਪਰ ਇਹ ਮੁੜ ਕੇ ਬਾਬਿਆਂ ਦੀ ਕਿਰਪਾ ਨਾਲ ਅਸੀਂ ਰਾਤ ਨੂੰ ਜਿੱਦਣ ਹੀ ਲੈਣ ਗਏ ਆ, ਹੁਣ ਮੈਂ ਬੋਲ ਨਹੀਂ ਸਕਦਾ, ਵੀਡੀਓ ਦੇ ਵਿੱਚ ਲਾਈਵ ਚੱਲ ਰਿਹਾ ਵਾ, ਤੇ ਜਾਣੀ ਜੈਸੀਆਂ ਗੱਲਾਂ ਬੋਲੀਆਂ, ਪਰ ਅਸੀਂ ਫਿਰ ਵੀ ਇਹਨੂੰ ਚਲੋ ਕੰਟਰੋਲ ਕੀਤਾ ਆਪਣੇ ਆਪ ਤੇ। ਚਲੋ ਇੱਕ ਬੰਦਾ ਹੋਏ ਮਨ ਬੁੱਧੀ ਗਿਆ, ਉਹਨੂੰ ਕੀ ਕਹਿਣਾ, ਠੀਕ ਨਹੀਂ ਜੀ? ਤੇ ਗੁਰੂ ਮਹਾਰਾਜ ਕਿਰਪਾ ਕਰੇ, ਅਸੀਂ ਲੈ ਕੇ ਆਉਂਦੇ ਹਾਂ, ਕੋਈ ਚੱਕਰ ਨਹੀਂ ਆਇਆ ਜਿਹਾ।
ਕੁਝ ਲੋਕ ਠੀਕ ਹੋ ਕੇ ਘਰ ਵੀ ਗਏ ਨੇ ਜਾਂ ਫਿਰ ਉਹਨਾਂ ਦੇ ਘਰਦਿਆਂ ਨੇ ਜਿਨ੍ਹਾਂ ਨੇ ਵੀਡੀਓ ਤੁਹਾਡੀ ਦੇਖੀ ਤਾਂ ਪਤਾ ਲੱਗਿਆ ਇੱਥੇ ਰਹਿ ਰਹੇ ਨੇ, ਤਾਂ ਘਰ ਦੇ ਵਿੱਚ ਲੈ ਕੇ ਗਏ ਹੋਣ।
ਹਾਂਜੀ, ਕਈ ਹਾਂਜੀ, ਜਿਹੜੇ ਬੱਚਿਆਂ ਦਾ ਜਿਵੇਂ ਹੁਣ ਅਸੀਂ ਵੀਡੀਓ ਪਾਉਂਦੇ ਹਾਂ, ਜਿਵੇਂ ਤੁਸੀਂ ਪਾਤੀ ਜਾਂ ਅਸੀਂ ਆਪ ਪਾ ਦਿੰਦੇ ਹਾਂ, ਪਤਾ ਲੱਗਦਾ ਵਾ। ਇੱਕ ਮੁੰਡਾ ਬਿਹਾਰ ਦੇ ਵਿੱਚੋਂ ਭੱਜ ਕੇ ਆ ਗਿਆ ਸੀ ਛੋਟਾ ਜਿਹਾ, ਉਹ ਸਾਨੂੰ ਸਟੇਸ਼ਨ ਤੋਂ ਮਿਲ ਗਿਆ ਸੀ, ਲਿਆਂਦਾ। ਉਹਦੇ ਮੰਮੀ ਡੈਡੀ ਆਪਣੇ ਜ਼ਿਲ੍ਹਾ ਆਪਣੇ ਦਾਣਾ ਮੰਡੀ, ਸਬਜ਼ੀ ਮੰਡੀ ਕੰਮ ਕਰਦੇ, ਸਬਜ਼ੀ ਦਾ ਕੰਮ ਕਰਦੇ ਸੀ। ਫਿਰ ਉਹ ਸਾਨੂੰ ਨੰਬਰ ਮਿਲਿਆ ਉਹਦੇ ਤਾਏ ਦਾ ਬਿਹਾਰ ਦੇ ਵਿੱਚੋਂ, ਅਸੀਂ ਨੰਬਰ ਲੈ ਕੇ ਗੱਲ ਕੀਤੀ, ਉਹਨਾਂ ਫਿਰ ਆਪਣੇ ਭਰਾ ਨਾਲ ਗੱਲ ਕੀਤੀ। ਫਿਰ ਉਹ 15-20 ਦਿਨ ਬਾਅਦ ਸਾਡੇ ਕੋਲ ਆਏ, ਫਿਰ ਉਹ ਆਪਣੇ ਬੱਚੇ ਨੂੰ ਲੈ ਕੇ ਗਏ। ਤੇ ਹੋਰ ਵੀ ਇੱਕ ਦੋ ਬੰਦੇ ਇਦਾਂ ਦੇ ਸਾਡੇ ਕੋਲ ਲੈ ਕੇ, ਇਹ ਬਜ਼ੁਰਗ ਵੀ ਚੱਲ ਗਿਆ ਸੀ, ਸਾਡੇ ਕੋਲ ਲੈ ਗਏ ਸੀ ਇਹਦੇ ਘਰ ਦੇ, ਉਹਨਾਂ ਨਾਲ ਅੰਗੂਠਾ ਲਵਾ ਕੇ ਫਿਰ ਜਿਹੜੀ 2-4 ਕਨਾਲਾਂ ਸੀਗੀ, ਅੰਗੂਠਾ ਲਵਾ ਕੇ ਫੇਰ ਕੱਢਤਾ। ਲੰਗੜਾ ਘੋੜਾ ਕਰਕੇ ਵੀ ਜੇ ਸਹੀ ਸੀਗਾ ਘੋੜਾ ਫਿਰ ਚੱਲਦੇ ਸੀ, ਵਧੀਆ ਸੀ। ਹੁਣ ਉਹ ਘੋੜਾ ਲੰਗੜਾ ਹੋ ਗਿਆ, ਉਹ ਕਹਿੰਦੇ ਅਸੀਂ ਕੀ ਕਰਾਉਣਾ ਇੱਥੋਂ, ਜਾਣ ਤੋਂ ਇੱਥੇ ਜਾਂਦਾ। ਇਸ ਕਰਕੇ ਹੁਣ ਸਾਡੇ ਕੋਲ ਆ ਗਿਆ ਭਾਈ, ਅਸੀਂ ਲਿਆਂਦਾ ਇਹਨੂੰ। ਸਾਨੂੰ ਕਿਤੋਂ ਵੀ ਬਾਈ ਪਤਾ ਲੱਗੇ, ਗੁਰੂ ਮਹਾਰਾਜ ਸਾਨੂੰ ਤਾਂ ਇਸ ਚੀਜ਼ ਦਾ ਸ਼ੌਂਕ ਆ ਵੀ ਮਹਾਰਾਜ ਸਾਨੂੰ ਕਿਤੇ ਵੀ ਬੱਚਾ ਕੋਈ ਬਜ਼ੁਰਗ ਸਾਨੂੰ ਮਿਲੇ, ਅਸੀਂ ਲੈ ਕੇ ਆਈਏ। ਜੇ ਸਾਡੇ ਭੈਣ ਭਾਈ ਜਿਹੜੇ ਸਾਨੂੰ ਇਤਲਾਹ ਕਰਨਗੇ, ਵਾਹਿਗੁਰੂ ਉਹਨਾਂ ਨੂੰ ਇੰਨੀ ਕੁ ਤਰੱਕੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਜਿਹੜਾ ਭਰਾ ਸਾਡੀ ਭੈਣ ਸਾਨੂੰ ਸਾਡੀ ਵੀਡੀਓ ਦੇਖ ਕੇ ਫੋਨ ਕਰਨਗੇ ਵੀ ਭਾਈ ਇੱਥੇ ਵੀਰੇ ਇੱਥੇ ਮਾਤਾ ਪਈ ਆ ਜਾਂ ਬਜ਼ੁਰਗ ਪਿਆ, ਮੈਂ ਕਹਿੰਦਾ ਵਾਹਿਗੁਰੂ ਬਾਬਾ ਨਾਨਕ ਉਹਨੂੰ ਦਿਨ ਦੁੱਗਣੀ ਤਰੱਕੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਅਰਮ ਨਾਲ ਫਤਿਹ ਕਰੇ। ਕਿਸੇ ਵੀ ਰੋਗ ਦਾ ਉਹਨੂੰ ਰੋਗ ਨਾ ਹੋਵੇ, ਜਿਹੜੇ ਵੀ ਰੋਗਾਂ ਦੇ ਰੋਗ ਦਾ ਨਾਸ਼ ਕਰੇ ਵਾਹਿਗੁਰੂ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਆ ਤਸਵੀਰ ਤੁਸੀਂ ਦੇਖ ਹੀ ਰਹੇ ਹੋ ਕਿ ਕਿਵੇਂ ਇਹ ਜਿਹੜੇ ਲੋਕ ਨੇ ਜਾਂ ਤਾਂ ਘਰਾਂ ਦੇ ਵਿੱਚੋਂ ਬੱਚਿਆਂ ਨੇ ਕੱਢ ਦਿੱਤੇ ਜਾਂ ਫਿਰ ਕੋਈ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਸੜਕਾਂ ਤੇ ਰੁਲਦੇ ਪਏ ਸੀ, ਲੋਕਾਂ ਤੋਂ ਮੰਗ ਮੰਗ ਕੇ ਖਾਣ ਨੂੰ ਮਜਬੂਰ ਸੀ, ਤਾਂ ਉਹਨਾਂ ਨੂੰ ਨਿਹੰਗ ਸਿੰਘ ਜੀ ਦੇ ਵੱਲੋਂ ਆਪਣੇ ਇੱਥੇ ਆਸ਼ਰਮ ਜਿਹੜਾ ਬਣਾਇਆ ਹੋਇਆ ਉਸ ਦੇ ਵਿੱਚ ਲਿਆਂਦਾ ਗਿਆ।
ਮਿਸਤਰੀ ਸਿੱਧਾ ਹੋ ਕੇ ਬੈਠ।
ਤਾਂ
ਪੁੱਤ ਦਲੀਆੜ ਦੇ।
ਇਹਨਾਂ ਦਾ ਕਹਿਣਾ ਹੈ ਕਿ ਮੈਨੂੰ ਸ਼ੌਂਕ ਹੈ, ਮੇਰੇ ਅੰਦਰ ਸੇਵਾ ਦਾ ਜਜ਼ਬਾ ਹੈ, ਭਾਵਨਾ ਹੈ, ਤਾਂ ਜੋ ਮੈਂ ਇਹਨਾਂ ਨੂੰ ਲੈ ਕੇ ਆਨਾ ਤੇ ਲੋਕ ਜਿਹੜੇ ਨੇ ਇੱਥੇ ਆ ਕੇ ਠੀਕ ਵੀ ਹੋ ਰਹੇ ਨੇ। ਤੇ ਜੇ ਕੋਈ ਬੇਸਹਾਰਾ ਹੈ ਜਾਂ ਫਿਰ ਘਰ ਤੋਂ ਜਿੱਦਾਂ ਨਿਕਲ ਗਿਆ, ਪਤਾ ਨਹੀਂ ਲੱਗਿਆ, ਤਾਂ ਘਰਦਿਆਂ ਨੂੰ ਜਦੋਂ ਇਹਨਾਂ ਦੇ ਵੱਲੋਂ ਵੀਡੀਓ ਵੀ ਪਾਈ ਜਾਂਦੀ ਹੈ ਤਾਂ ਘਰਦਿਆਂ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਵੀ ਇੱਥੇ ਆ ਕੇ ਇਹਨਾਂ ਕੋਲੋਂ ਆਪਣੇ ਜਿਹੜੇ ਜੀ ਨੇ ਉਹਨਾਂ ਨੂੰ ਲੈ ਕੇ ਚੱਲ ਜਾਂਦੇ ਨੇ। ਸੋ ਇਹਨਾਂ ਨੇ ਐਡਰੈਸ ਦੱਸਿਆ, ਜੇਕਰ ਤੁਹਾਨੂੰ ਵੀ ਤੁਹਾਡੇ ਵੀ ਆਸੇ-ਪਾਸੇ ਕਿਤੇ ਕੋਈ ਤੁਹਾਨੂੰ ਇਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਬੇਸਹਾਰਾ ਘੁੰਮਦਾ ਹੋਇਆ ਜਾਂ ਫਿਰ ਦਿਮਾਗੀ ਤੌਰ ਤੇ ਪਰੇਸ਼ਾਨ ਕੋਈ ਨਜ਼ਰ ਆਉਂਦਾ ਤਾਂ ਇਹਨਾਂ ਦੇ ਨਾਲ ਕੰਟੈਕਟ ਕਰਕੇ ਜਿਹੜਾ ਤੁਸੀਂ ਇਹਨਾਂ ਨੂੰ ਦੱਸ ਕੇ ਤੇ ਇੱਥੇ ਭੇਜ ਸਕਦੇ ਹੋ ਤੇ ਉਹਨਾਂ ਦੀ ਸੇਵਾ ਜਿਹੜੀ ਹੈ ਤੁਸੀਂ ਕਰਵਾ ਸਕਦੇ ਹੋ। ਲੁਧਿਆਣਾ ਤੋਂ ਦੀਪਕ ਕਤਿਆਲ, charcha tv.